ਅਸੀਂ ਹਸਪਤਾਲ ਸਵੇਰ ਦੇ ਆਏ, ਬੱਸ ਨਹੀਂ ਪਲਟੀ ਗਈ। ਕੋਈ ਨਾ ਵੀਰੇ, ਆਹ ਦੇਖ, ਮੈਂ ਮੁੱਲ ਪਾਉਣਾ ਵੀਰੇ, ਕੁੜੀਆਂ ਮਾਰੇ ਸੀ ਇੱਥੇ, ਇਹ ਵੀ ਗੁੰਡਾਗਰਦੀ ਕਰਦੇ ਆ। ਮੈਂ ਲਾਉਣਾ ਇੱਕ ਮਿੰਟ ਹੁਣੇ ਆ ਬੰਦ।
ਸਾਨੂੰ ਬੱਚੇ ਜ਼ਰੂਰੀ ਕਿ ਪੈਸੇ ਜ਼ਰੂਰੀ ਆ?
ਕਹਿੰਦੇ ਪਰਚੀ ਦਾ ਲੱਗੂਗੀ ਤੇਰੀ। ਨਾਲੇ ਮੇਰੇ ਕੱਪੜੇ ਕੱਪੜੇ ਪਾੜੇ, ਨਾਲੇ
ਬੱਚੇ ਆਏ ਆ, ਸਾਡੇ ਕੋਲ ਕੁਝ ਵੀ ਨਹੀਂ ਸੀਗਾ ਤੇ ਇਹ ਕਹਿੰਦੇ ਸਾਨੂੰ ਪ- ਪਰਚੀ ਲੱਗੋ ਸੀ ਕਿ ਅਸੀਂ ਬੱਚੀ ਸਕੂਲ ਦਾ ਐਕਸੀਡੈਂਟ ਹੋਇਆ ਸੀ ਤਾਂ ਕਰਕੇ ਆਏ ਹੋਏ ਆ।
ਕੌਣ ਕਹਿੰਦੇ ਪਰਚੀ ਲੱਗੂਗੀ?
ਉਹ ਜਿਹੜੇ ਅ, ਪਰਚੀ ਕੱਟਦੇ ਆ ਤੇ ਉਹ ਕਹਿੰਦੇ ਪਰਚੀ ਲੱਗੋ ਸੀਗਾ। ਉਹਨਾਂ ਨੂੰ ਕਿਹਾ ਵੀ ਅਸੀਂ ਹੈ ਨਹੀਂ ਜੂਨੀਅਰ ਵਾਲੇ, ਸਕੂਲ ਵਾਲੀ ਬੱਸ ਕਰਕੇ ਐਕਸੀਡੈਂਟ ਹੋਇਆ ਤੇ ਇਹਨਾਂ ਨੇ ਸਾਡੀ ਮੋਹਰੇ ਆਣ ਕੇ ਗੱਡੀ ਘੇਰ ਲਈ, ਕਹਿੰਦੇ ਕੱਢ ਕੇ ਦਿਖਾਓ। ਮੁੜ ਕੇ ਇਹਨਾਂ ਨੇ ਸਾਨੂੰ ਗੰਦੀਆਂ ਗਾਲਾਂ ਕੱਢੀਆਂ, ਮੇਰੇ ਘਰ ਵਾਲੇ ਨੂੰ ਮਾਰਿਆ ਇਹਨਾਂ ਦੇ ਤੇ ਮੈਨੂੰ ਵੀ ਧੱਕਾ ਮਾਰਿਆ। ਮੈਂ ਵੀਰਾ ਵੀਰਾ ਕਹਿ ਕੇ ਮੈਂ ਕਿਹਾ ਵੀਰੇ ਕੋਈ ਨਹੀਂ, ਸਾਡੇ ਬੱਚੀ ਦਾ ਕੰਮ ਆ, ਬੱਚੀ ਲੈਣ ਆਏ ਆ ਸਕੂਲ ਵਾਲੀ, ਤੇ ਉਹਨਾਂ ਨੇ ਸਾਨੂੰ ਧੱਕਾ ਮਾਰਿਆ ਉਹਨਾਂ ਨੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹਨਾਂ ਦੇ ਪਾਸ ਨਜਾਇਜ਼ ਪਰਚਾ ਹੋਣਾ ਚਾਹੀਦਾ ਜਿਹੜੇ ਗੁੰਡਾਗਰਦੀ ਕਰਦੇ ਆ।
ਪਰਚਾ ਪਾਉਣਾ ਚਾਹੀਦਾ ਇਹਨਾਂ ਤੇ। ਸਾਡੇ ਜਦ ਐਮਰਜੈਂਸੀ ਬੱਚੇ ਦੇ ਅਸੀਂ ਕਰਕੇ ਆਏ, ਉਹ ਨਹੀਂ ਦੇਖ ਸਕਦੇ ਤਾਂ ਫਿਰ ਕਿ ਵੀਹ ਰੁਪਈਆ ਕਰਕੇ ਦੇਖ ਸਕਦੇ, ਬੱਚੇ ਦਾ ਨਹੀਂ ਦੇਖ ਸਕਦੇ? ਬੱਚਾ ਲੈਣ ਆਏ ਆ ਸਾਡੇ ਬੱਚੇ ਨੂੰ ਸਕੂਲ ਵਾਲੀ ਬੱਸ ਐਮਰਜੈਂਸੀ ਕੁਝ ਹੋ ਜਾਂਦਾ, ਫੇਰ ਦੱਸੋ ਅਸੀਂ ਕੀ ਕਰਦੇ?
ਇੱਕ ਬੱਚੇ ਨੂੰ ਸੱਟ ਕਿਉਂ ਲੱਗੀ ਸੀ?
ਬੱਸ ਐਕਸੀਡੈਂਟ ਹੋਇਆ ਬੱਸ ਦਾ, ਸਾਨੂੰ ਸਕੂਲ ਤੋਂ ਫੋਨ ਆਇਆ, ਅਸੀਂ ਬੱਚੇ ਲੈਣ ਆਏ ਸੀਗੇ ਇੱਥੇ, ਉਹਨਾਂ ਦੇ ਪੱਟੀਆਂ ਪੁੱਟੀਆਂ ਕਰਵਾਈਆਂ।
ਕੀ ਭਾਜੀ?
ਦੀਪ, ਕਿਹੜੀ ਜਗ੍ਹਾ ਤੋਂ ਬੇਟਾ?
ਮਟਵਾਣੀ ਤੋਂ। ਮੇਰੀ ਬੇਟੀ ਦੀ ਬੱਸ ਪਲਟੀ ਸੀ ਸਕੂਲ ਦੀ, ਅਸੀਂ ਉੱਥੇ ਆਏ ਸੀ। ਇਹ ਇਹਨੇ ਕਹਿੰਦੇ ਪਰਚੀ, ਅਸੀਂ ਕਿਹਾ ਵੀ ਸਕੂਲ ਵਾਲੇ, ਅਸੀਂ ਤਾਂ ਇਸ ਤਰ੍ਹਾਂ ਕਰਕੇ। ਕਹਿੰਦੇ ਜੀ ਪਰਚੀ ਲੱਗੂ। ਡੈਡੀ ਕਹਿੰਦਾ ਵੀ ਕਿਸਾਨ ਯੂਨੀਅਨ ਦੇ ਆ, ਵੀ ਕਿਸਾਨ ਯੂਨੀਅਨ ਦੀ ਕਾਹਦੀ ਪਰਚੀ? ਕਹਿੰਦੇ ਨਹੀਂ, ਪਰਚੀ ਲੱਗੂਗੀ। ਇੱਥੇ ਆ ਕੇ ਗੱਡੀ ਰੋਕ ਕੇ ਨਾਲੇ ਮੇਰੇ ਘਰ ਵਾਲੀ ਹਟਾਈ ਜਾਂਦੀ ਆ, ਇਹਨੂੰ ਵੀ ਧੱਕੇ ਮਾਰੇ।
ਮੈਂ ਉਹਨਾਂ ਨੂੰ ਕਹਾਂ, ਮੈਂ ਕਿਹਾ ਵੀਰੇ ਹਟ ਜਾਓ, ਵੀਰੇ ਹਟ ਜਾਓ।
ਫਿਰ ਉਹ ਸਾਰੇ ਜਿੰਨੇ ਆ ਇਹਨਾਂ ਦੇ ਗੁੰਡੇ ਰੱਖੇ, ਸਾਰੇ ਮਗਰ ਪਏ ਆ। ਮੈਂ ਕਿਹਾ ਪਹਿਲਾਂ ਇੱਥੇ ਜਿਹੜੇ ਬੰਦੇ ਕੋਲੇ ਪਾਰਕਿੰਗ ਸੀ ਠੇਕੇ ਤੇ, ਉਹ ਮੈਨੂੰ ਜਾਣਦਾ ਠੇਕਾ 'ਚ। ਮੈਂ ਕਹਿੰਦਾ ਐਂ ਕਰ ਦੂੰ, ਜਿਉਂ ਕਰ ਦੂੰ। ਇੱਕ ਬਾਹਲਾ ਬਣਿਆ ਵਾ, ਮਗਰੋਂ ਉੱਠ ਗਿਆ, ਕਹਿੰਦਾ ਮੈਂ ਕਰਦਾ। ਉਹਨਾਂ ਨੇ ਮੇਰੇ ਮਾਰੀਆਂ ਨਾਲੇ ਕੱਪੜੇ, ਘਰ ਵਾਲੀ ਨੂੰ ਵੀ ਮੇਰੀ ਨੂੰ ਧੱਕੇ ਮਾਰੇ।
ਆ ਤੁਹਾਡੇ ਸੱਟ ਕਿਉਂ ਲੱਗੀ ਹੈ?
ਇਹਨਾਂ ਨੇ ਮਾਰੀ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਕੀ, ਇਹਨਾਂ ਨੂੰ ਸਜ਼ਾ ਚਾਹੀਦੀ ਹੈ ਜੀ। ਆਪਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਜਿਹੜੇ ਗੁੰਡੇ ਗੁੰਡਾਗਰਦੀ ਕਰਦੇ ਨਾ ਪੈਸਿਆਂ ਤੇ ਦਿਹਾੜੀ ਦੇ, ਇਹ ਹਟਣੇ ਚਾਹੀਦੇ ਆ ਜੀ।
ਰਾਜਦੀਪ ਜੀ।
ਰਾਜਦੀਪ, ਕੀ ਕੰਮ ਕਰਦਾ?
ਪਾਰਕਿੰਗ ਦੀ।
ਪਾਰਕਿੰਗ ਕਿੱਥੇ ਤੁਹਾਡੀ?
ਸਿਵਲ ਜੀ।
ਤੇ ਵਿੱਚ ਕੀ ਅੱਜ ਹੋ- ਹੋਇਆ?
ਹਾਂਜੀ, ਗੱਲਬਾਤ ਹੋਈ, ਅਸੀਂ ਜਦੋਂ ਪਰਚੀ ਮੰਗੀ, ਠੀਕ ਹੈ ਜੀ। ਗੱਡੀ ਜਦੋਂ ਬੱਸ ਪਾਰਟੀ ਐਮਰਜੈਂਸੀ ਗੱਡੀਆਂ ਲੰਘੀਆਂ, ਚੱਲ ਅਸੀਂ ਸਾਨੂੰ ਪਤਾ ਹੀ ਬੱਸ ਪਾਰਟੀ ਐਮਰਜੈਂਸੀ ਗੱਡੀਆਂ ਲੰਘੀਆਂ, ਅਸੀਂ ਲੰਘਾਤੀਆਂ ਗੱਡੀਆਂ, ਠੀਕ ਹੈ ਜੀ। ਆਉਂਦੇ ਹੋਏ ਜਿਹਦੇ ਤੋਂ ਪਰਚੀ ਮੰਗੀ, ਦੇ ਗਏ ਕਈ ਬੰਦੇ, ਠੀਕ ਹੈ ਜੀ। ਉਹ ਕਹਿੰਦੇ ਚਲੋ ਕੋਈ ਨਹੀਂ ਹਨਾ। ਤੇ ਇਹਨੂੰ ਪਰ ਤੋਂ ਪਰਚੀ ਮੰਗੀ ਅਸੀਂ, ਇਹਨੇ ਕਹਿੰਦਾ ਵੀ ਅਸੀਂ ਪਰਚੀ ਨਹੀਂ ਦੇਣੀ ਗੀ ਬੱਸ ਪਾਰਟੀ। ਮੈਂ ਕਿਹਾ ਠੀਕ ਆ ਵੀਰੇ। ਉੱਤੋਂ ਸਾਨੂੰ ਕਹਿੰਦਾ ਵੀ ਭਾਈ ਕਿਸਾਨ ਯੂਨੀਅਨ ਵਾਲੇ ਆ, ਕਿਸਾਨ ਯੂਨੀਅਨ ਵਾਲੇ ਕਹਿੰਦਾ ਅਸੀਂ ਪਰਚੀ ਨਹੀਂ ਕਟਾਉਣੀ, ਤਾਂ ਕਿਸਾਨ ਯੂਨੀਅਨ ਵਾਲੇ ਆ। ਤੇ ਕਹਿੰਦਾ ਮੇਰੀ ਅਸੀਂ ਜੇ ਕੁੜੀ ਦੇ ਮੂੰਹ ਨੂੰ ਜਾ ਫਿਰ ਵੀ ਕਿ ਚੱਲ ਕੋਈ ਨਾ ਜਾ ਵੜਿਓ। ਉਹਨੇ ਬਾਅਦ ਚ ਇਹ ਬਾਅਦ ਚ ਇਹਨਾਂ ਨੇ ਗਾਲ ਕੱਢੀ, ਗਾਲ ਕੱਢ ਕੇ ਇਹਨੇ ਡਾਂਗ ਕੱਢ ਕੇ ਲਿਆਂਦੀ ਗੱਡੀ, ਉਹ ਡਾਂਗ ਮੇਰੇ ਮਾਰੀ ਵੀ ਇਹਨੇ ਤੇ ਫਿਰ ਮੈਂ ਮਾਰਿਆ।
ਤੁਸੀਂ ਮਾਰਿਆ ਉਹਨੂੰ?
ਹਾਂ, ਮੇਰੇ ਉਹਨੇ ਡਾਂਗ ਮਾਰੀ, ਫਿਰ ਮੈਂ ਵੀ ਮਾਰੀ।
ਉਹਦੀ ਤੁਹਾਡੀ ਵਾਈਫ ਨੂੰ ਵੀ ਤੁਸੀਂ ਕੋਈ?
ਉਹਦੀ ਵਾਈਫ ਨੂੰ ਮੈਂ ਭੈਣ ਕਹਿ ਕੇ ਬੁਲਾਇਆ ਜੀ। ਉਹ ਕਹਿੰਦੀ ਉਹ ਕਹਿੰਦੀ ਵੀਰੇ ਚੁੱਪ ਕਰ ਜਾ। ਮੈਂ ਉਹਦੀ ਮੈਂ ਕਿਹਾ ਭੈਣੇ ਚੱਲ ਠੀਕ ਆ, ਮੈਂ ਪਾਸੇ ਹੋ ਗਿਆ। ਫਿਰ ਉਹਨੇ ਡਾਂਗ ਕੱਢ ਕੇ ਮੇਰੇ ਮਾਰੀ, ਫਿਰ ਮੈਂ ਬੋਲਿਆ ਨਹੀਂ ਉਹਨੂੰ।
ਉਹਨਾਂ ਦਾ ਕਹਿਣਾ ਕਿ ਧੱਕੇ ਮਾਰੇ ਆ ਕੁੜੀ ਨੂੰ।
ਧੱਕੇ ਮਾਰੇ ਸਾਹਿਬ, ਉਹਨਾਂ ਨੇ ਮੇਰੇ ਡਾਂਗ ਮਾਰੀ ਪਹਿਲਾਂ ਕੱਢ ਕੇ ਗੱਡੀ ਚੋਂ, ਰੂਲ ਮਾਰਿਆ ਉਹਨੇ ਕੱਢ ਕੇ ਮੇਰੀ ਮੋਢੇ ਤੇ, ਫਿਰ ਮੈਂ ਮਾਰੀਆਂ ਜੀ। ਹੁਣ ਤੁਸੀਂ ਦੱਸੋ ਇਹ ਨਿ- ਨਿਆਏ ਮਰੂ, ਨਿਆਏ ਥੋੜੀ ਖਾਵਾਂਗੇ ਜੀ ਚ ਪੜੇ।
ਦੀਪ ਸਿੰਘ ਜੀ।
ਹਰਦੀਪ ਸਿੰਘ, ਕੀ ਕੰਮ ਕਰਦਾ ਤੂੰ?
ਇੱਥੇ ਪਾਰਕ ਪਾਰਕਿੰਗ ਹੈ ਸਰ, ਇੱਥੇ ਹੀ ਸਿਵਲ ਚ ਕਰਦੇ
ਕਿੱਥੇ, ਕਿਹੜੀ ਜਗ੍ਹਾ ਤੇ? ਸਿਵਲ 'ਚ। ਕੀ ਅੱਜ ਹਾਦਸਾ ਹੋਇਆ ਤੁਹਾਡਾ?
ਸਰ। ਮੈਂ ਉੱਥੇ ਗੱਡੀ ਲੱਗੇ ਨੇ, ਠੀਕ ਹੈ, ਇਹਨਾਂ ਕੋਈ ਬੱਸ ਪਾਲੀ ਜਵਾਕਾਂ ਸੀਗੇ, ਕਹੇ ਪਰਚੇ ਲੱਗਣੇ ਕਿ ਕਿਸਾਨ ਯੂਨੀਅਨ ਵਾਲੇ, ਠੀਕ ਹੈ, ਇੱਕ ਵਾਰ ਪਰਚੇ ਲੱਗਣੇ ਵੀਰੇ। ਇਹ ਕਹਿੰਦਾ ਮੈਂ ਪਰਚੇ ਕਟਾਉਣਾ, ਇਹਨੇ ਉੱਥੇ ਜਾ ਗਾਲ ਕੱਢੀ, ਕਹਿੰਦਾ ਮੈਂ ਅਸੀਂ ਗੱਲ ਕਰਨੀ।
ਆ ਉਹਨੂੰ ਗਾਲ ਕੱਢੀ।
ਇਹ ਗ- ਗਾਲ ਇਹਨੇ ਗਾਲ ਕੱਢੀ ਸਾਨੂੰ, ਕਹਿੰਦਾ ਤੁਸੀਂ ਕਿਹੜੇ ਪਿਓ ਦਾ ਗੱਲ ਗੱਲ ਵਿੱਚ ਗਿਆ, ਠੀਕ ਹੈ। ਫਿਰ ਥੋੜੀ ਗਾਲ ਥੋੜੀ ਸੁਣੀ ਸਰ।
ਫਿਰ ਤੁਸੀਂ ਮਾਰਿਆ ਹੁੰਦਾ?
ਸਰ ਉਹਨੇ ਪਹਿਲਾਂ ਡਾਂਗ ਕੱਢੀ, ਗੱਡੀ ਸਿੱਧਾ ਹੋ ਗਿਆ, ਮੈਂ ਗੱਡੀ ਪਰ ਡਾਂਗ ਕੱਢੀ, ਫਿਰ ਇਹ ਮਾਰਿਆ ਵਾ।
ਪਹਿਲਾਂ ਮੇਰੇ ਮਾਰਿਆ ਸਾਹਿਬ।
ਨਹੀਂ, ਜਦੋਂ ਐਕਸੀਡੈਂਟ ਹੋਇਆ ਸੀਗਾ, ਐਮਰਜੈਂਸੀ ਸੀਗੀ, ਉਹਦੀ ਪਰਚੀ ਤੁਸੀਂ ਮੰਗੀ ਆ ਉਹਦੇ ਤੋਂ। ਉਹ ਕਹਿੰਦਾ ਵੀ ਉਹ ਪਰਚੀ, ਮੈਂ ਤਾਂ ਐਕਸੀਡੈਂਟ ਹੋਇਆ, ਉਹਦੀ ਕਾਹਦੀ ਪਰਚੀ ਆ?
ਸਾਰੇ ਕਹਿੰਦੇ ਪਰਚੀ ਜਵਾਕ ਲੈ ਕੇ ਸਿਰ ਤੇ ਕਹਿੰਦੇ ਪਰਚੀ ਉਹ ਲੈ ਕੇ ਜਵਾਕ ਹੈ ਨਾ, ਕਹਿੰਦੇ ਕਿ ਵੀ ਪਰਚਾ, ਕਹਿੰਦਾ ਉਹ ਜਵਾਕ ਦੇ ਗੱਲ ਪਾਸ ਪਾਸ ਰਹਿ ਗਈ, ਕਹਿੰਦੇ ਕਿਸਾਨ ਯੂਨੀਅਨ ਵਾਲੇ ਆ, ਕਹਿੰਦੇ ਪਰਚੀ ਲਾ ਦੇ। ਜਵਾਕ ਦੇ ਗੱਲ ਨਹੀਂ ਕਰੀ ਸਹੀ ਤੇ ਜਵਾਕ ਲੈ ਕੁੱਟਣਾ ਕਿ ਸਰ ਗਾਲ ਥੋੜੀ ਲੈਣੀ ਕਿਸੇ ਤੋਂ, ਜੇ ਗਾਲਾਂ ਕੱਢੂਗਾ ਤੇ ਜੇ ਉਹ ਡਾਂ ਜੇ ਡਾਂਗ ਕੱਢੂਗਾ ਤੇ ਬੰਦਾ ਆਪ ਖੜ ਜੂਗਾ, ਮਾਰ ਸਾਡੇ ਵਾਈਫ ਦੇ ਮਾਰੇ ਤੇ ਉਹ ਪੁੱਛ ਲਓ ਕੋਲ ਖੜਾ ਮਾਰੇ ਤੇ ਵਾਈਫ ਦੇ।
ਨਹੀਂ, ਫਿਰ ਤੁਸੀਂ ਆਪ ਕੁੱਟਣਾ ਸ਼ੁਰੂ ਕਰਤਾ ਉਹਦੇ? ਤੇ ਕਹਿੰਦਾ ਮੈਂ ਕੋਈ ਤੁਸੀਂ ਉਹਦੀ ਵਾਈਫ ਤੇ ਵੀ ਉਹਨੂੰ ਵੀ ਗੱਲ ਮੈਂ ਮਾਰਿਆ ਨਹੀਂ, ਉਹਨੂੰ ਗਾਲਾਂ ਗੁਲਾਂ ਕੱਢੀਆਂ ਹੋਣੀਆਂ।
ਨਹੀਂ ਗਾਲਾਂ ਕੱਢਣ ਦਾ ਭੈਣ ਕਹਿ ਕੇ ਬੁਲਾਇਆ, ਉਹ ਪੁੱਛ ਲਓ ਪਹਿਲਾਂ।
ਨਹੀਂ, ਕੁੱਟਣਾ ਨਹੀਂ ਸੀ। ਤੁਸੀਂ ਐਸਐਮਓ ਨੂੰ ਜਾਂ ਕਿਸੇ ਨੂੰ ਸ਼ਿਕਾਇਤ ਕਰਦੇ ਇਸ ਬਾਰੇ?
ਸਰ ਉਹ ਬਈ ਉਹ ਡਾਂਗ ਕੱਢੀ ਜਾਂਦਾ ਸੀਗਾ, ਉਹ ਸਰ ਥੋੜੀ ਬਣਾਉਣਾ ਸੀ ਉਹਨੂੰ ਯਾਰ।
ਅੱਛਾ ਉਹ ਸਾਹਿਬ, ਜਿਹੜੀ ਸਰਕਾਰੀ ਹਸਪਤਾਲ ਦੀ ਪਾਰਕਿੰਗ ਹੈਗੀ ਹੈ, ਇੱਥੇ ਆਏ ਦਿਨ ਜਿਹੜੇ ਹੈਗੇ ਨੇ ਝਗੜੇ ਹੁੰਦੇ ਰਹਿੰਦੇ ਨੇ ਲੋਕਾਂ ਦੇ ਨਾਲ। ਅੱਜ ਵੀ ਜਦੋਂ ਐਕਸੀਡੈਂਟ ਹੋਇਆ ਸੀਗਾ ਸਕੂਲ ਬੱਸ ਦਾ, ਤੇ ਇੱਕ ਪੇਰੈਂਟਸ ਆਪਣੇ ਬੱਚਿਆਂ ਨੂੰ ਲੈ ਕੇ ਜਾ ਰਿਹਾ ਸੀ ਤੇ ਉਹਨਾਂ ਨਾਲ ਉਹਨਾਂ ਦਾ ਝਗੜਾ ਹੋਇਆ ਪਰਚੀ ਨੂੰ ਲੈ ਕੇ।
ਹਾਂਜੀ। ਮੇਰੀ ਨੌਲੇਜ ਹੁਣ ਤੁਸੀਂ ਲੈ ਕੇ ਆਉਂਦਾ ਜੀ ਇਹ ਮੁੱਦਾ, ਅਤੇ ਮੈਂ ਇਹਦੇ ਇਨਵੈਸਟੀਗੇਸ਼ਨ ਕਰ ਲੈਂਦਾ ਜੀ, ਕੀ ਹੈ, ਪੁੱਛ ਗਿੱਛ ਕਰਕੇ ਅਤੇ ਦੱਸ ਦਿੰਦਾ ਜੀ।
ਇੱਕ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਮੋਗਾ ਸਿਵਲ ਹਸਪੀਟਲ ਦੀ ਵੀਡੀਓ ਵਾਇਰਲ ਹੋ ਰਹੀ ਹੈ ਜੀ, ਜਿਹੜੇ ਕਾਫੀ ਲੋਕੀ ਪੋਜ਼ਿਟਿਵ ਤੇ ਨੈਗੇਟਿਵ ਕਮੈਂਟ ਕਰ ਰਹੇ ਨੇ ਉਹਦੇ ਉੱਤੇ। ਕੋਈ ਇੱਕ ਪਰਚੀ ਪਾਰਕਿੰਗ ਨੂੰ ਲੈ ਕੇ ਪਰਚੀ ਦੇ ਉੱਤੇ ਝਗੜਾ ਹੋਇਆ ਦੋਵਾਂ ਪਾਰਟੀਆਂ ਦਾ। ਇਹ ਮਾਰਨਿੰਗ ਦੇ ਵਿੱਚ ਇੱਕ ਮਹਿਣਾ ਬੱਸ ਸਟੈਂਡ ਉੱਤੇ ਟਰੱਕ ਦਾ ਤੇ ਬੱਸ ਦਾ ਐਕਸੀਡੈਂਟ ਹੋਇਆ ਸੀਗਾ। ਉਸ ਸੰਬੰਧੀ ਬੱਚਿਆਂ ਦੀ ਫੈਮਿਲੀ ਪਿੱਛੋਂ ਆਈ ਸੀਗੀ। ਉਹਨਾਂ ਨੇ ਆ ਕੇ ਪਰਚੀ ਕੱਟਣ ਵਾਲਿਆਂ ਨੂੰ ਕਿਹਾ ਵੀ ਵੇਟ ਨਾਲ ਪਰਚੀ ਕਟਾ ਲਿਓ। ਉਹਨਾਂ ਨੇ ਕਿਹਾ ਵੀ ਪਹਿਲਾਂ ਗੱਡੀ ਪਾਰਕਿੰਗ ਦੇ ਵਿੱਚ ਲਾਓ ਤੇ ਪਰਚੀ ਕਟਾਓ। ਇਸ ਕਰਕੇ ਉਹਨਾਂ ਦਾ ਆਪਸ ਵਿੱਚ ਥੋੜ੍ਹਾ ਜਿਹਾ ਮਨ ਮੁਟਾਵ ਹੋਇਆ ਸੀਗਾ, ਪਰ ਉਹਨਾਂ ਨੇ ਹਜੇ ਤੱਕ ਨਾ ਤਾਂ ਕੋਈ ਪੁਲਿਸ ਸਟੇਸ਼ਨ ਤੇ ਨਾ ਹੀ ਕੋਈ ਉੱਥੇ ਹਸਪੀਟਲ ਦੇ ਵਿੱਚ ਸ਼ਿਕਾਇਤ ਦਿੱਤੀ ਹੈ ਜੀ। ਅਸੀਂ ਦੋਵਾਂ ਪਾਰਟੀਆਂ ਤੋਂ ਪੁੱਛਗਿੱਛ ਕੀਤੀ ਹੈ। ਉਹਨਾਂ ਨੇ ਕਿਹਾ ਵੀ ਅਸੀਂ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਅਸੀਂ ਉਸ ਟਾਈਮ ਆਪਸ ਵਿੱਚ ਗਰਮੋ ਗਰਮੀ ਸਾਡੀ ਜ਼ਰੂਰ ਹੋਈ ਸੀਗੀ, ਹੁਣ ਸਾਡੀ ਆਪਸ ਵਿੱਚ ਬਿਲਕੁਲ ਸੈਟਲਮੈਂਟ ਹੋ ਗਈ ਹੈ, ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ। ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਆ ਕਿ ਜਿਹੜੀ ਇਹ ਵੀਡੀਓ ਵਾਇਰਲ ਹੋਈ ਆ, ਇਸ ਵਿੱਚ ਹੁਣ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਪਬਲਿਕਲੀ ਜਾਂ ਕੋਈ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਬਿਲਕੁਲ ਠੀਕ ਠਾਕ ਆ। ਮੈਂ ਪਬਲਿਕ ਨੂੰ ਇਹੋ ਹੀ ਸੁਨੇਹਾ ਦਿੰਦਾ ਆ ਕਿ ਐਨ ਸ਼ਾਂਤੀ ਬਣਾਈ ਰੱਖੀ ਜਾਵੇ।